ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਜੋ ਸੰਬੋਧਨ ਹੋਣ ਦਾ ਮਾਮਲਾ ਹੈ, ਜ਼ਬਰੀ ਸੰਬੋਧਨ ਕੀਤੇ ਜਾਣ ਦੇ ਇਸ ਮਾਮਲੇ 'ਚ ਕਾਰਵਾਈ ਹੋਈ ਹੈ। ਨਿਹੰਗ ਸਿੰਘ ਦੇ ਵੱਲੋਂ ਜੋ ਜ਼ਬਰੀ ਸੰਬੋਧਨ ਕੀਤਾ ਗਿਆ, ਉਸੇ ਨੂੰ ਲੈ ਕੇ ਹੁਣ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜੁਰਮਾਨਾ ਲਾਇਆ ਗਿਆ ਹੈ, ਕਿਉਂਕਿ ਡਿਊਟੀ 'ਚ ਕੋਤਾਹੀ ਵਰਤੀ ਗਈ। ਇਸ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ ਤੇ ਹੈੱਡ ਗ੍ਰੰਥੀ ਮਲਕੀਤ ਸਿੰਘ ਜੋ ਨੇ, ਉਹਨਾਂ ਨੂੰ 1 ਲੱਖ ਰੁਪਏ ਦਾ ਜੁਰਮਾਨਾ ਹੁਣ ਦੇਣਾ ਹੋਏਗਾ। ਇਸ ਦੇ ਨਾਲ ਹੀ 8 ਹੋਰ ਲੋਕ ਨੇ ਜਿਨ੍ਹਾਂ ਨੂੰ 25-25 ਹਜ਼ਾਰ ਰੁਪਏ ਦੇ ਜੁਰਮਾਨੇ ਦੀ ਗੱਲ ਆਖੀ ਗਈ ਹੈ। ਤਾਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਇੱਥੇ ਜੁਰਮਾਨਾ ਲਾਇਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਜ਼ਬਰੀ ਗੁਰੂ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਇਹ ਫਸੀਲ ਤੋਂ ਜੋ ਹੈ ਉਹ ਸੰਬੋਧਨ ਕੀਤਾ ਜਾ ਸਕਦਾ ਹੈ। ਸੋ ਕੋਤਾਹੀ ਡਿਊਟੀ ਦੇ ਵਿੱਚ ਵੀ ਹੋਈ ਹੈ, ਨਿਹੰਗ ਸਿੰਘ ਦੇ ਵੱਲੋਂ ਜਬਰੀ ਸੰਬੋਧਨ ਕੀਤਾ ਗਿਆ ਸੀ, ਉਸ ਨੂੰ ਲੈ ਕੇ ਹੁਣ ਕਾਰਵਾਈ ਕੀਤੀ ਗਈ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਜੁਰਮਾਨਾ ਲਾਇਆ ਗਿਆ ਹੈ ਤੇ ਡਿਊਟੀ 'ਚ ਕੋਤਾਹੀ ਕਰਨ ਨੂੰ ਲੈ ਕੇ ਇਹ ਕਾਰਵਾਈ ਕੀਤੀ ਗਈ ਹੈ। ਹੈੱਡ ਗ੍ਰੰਥੀ ਮਲਕੀਤ ਸਿੰਘ ਜੋ ਨੇ, ਉਹਨਾਂ ਨੂੰ ਹੁਣ 1 ਲੱਖ ਰੁਪਏ ਦਾ ਜੁਰਮਾਨਾ ਦੇਣਾ ਹੋਏਗਾ। ਇਸ ਦੇ ਨਾਲ ਹੀ ਉਹਨਾਂ ਦੇ ਜੋ ਹੋਰ 8 ਲੋਕ ਉਸ ਮੌਕੇ ਜਿਨ੍ਹਾਂ ਵੱਲੋਂ ਡਿਊਟੀ ਜੋ ਹੈ ਉਸ ਦੇ ਵਿੱਚ ਕੋਤਾਹੀ ਕੀਤੀ ਗਈ, ਜਾਂ ਇੰਜ ਕਹਿ ਲਿਆ ਜਾਏ ਕਿ ਡਿਊਟੀ ਜੋ ਹੈ ਉਹ ਤਨਦੇਹੀ ਨਾਲ ਨਿਭਾਈ ਨਹੀਂ ਗਈ ਹੈ, ਕਿਸੇ ਕਾਰਨ ਉਹਨਾਂ ਦੇ ਰਹੇ, 25-25 ਹਜ਼ਾਰ ਰੁਪਏ ਦਾ ਜੁਰਮਾਨਾ ਉਹਨਾਂ ਨੂੰ ਵੀ ਦੇਣਾ ਹੋਏਗਾ। ਸੋ 8 ਲੋਕ ਜੋ ਨੇ, ਉਹਨਾਂ ਨੂੰ ਵੀ 25-25 ਹਜ਼ਾਰ ਰੁਪਏ ਭਰਨੇ ਹੋਣਗੇ। ਇਸ ਤੋਂ ਇਲਾਵਾ 1 ਲੱਖ ਰੁਪਏ ਦਾ ਜੁਰਮਾਨਾ ਮਲਕੀਤ ਸਿੰਘ ਜੋ ਕਿ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਦੇਣਾ ਹੋਏਗਾ। ਸੋ ਇਹ ਜਬਰੀ ਫਸੀਲ ਤੋਂ ਸੰਬੋਧਨ ਕਰਨ ਦੇ ਮਾਮਲੇ ਦੇ ਵਿੱਚ ਕਾਰਵਾਈ ਹੋਈ ਹੈ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਤੁਹਾਨੂੰ ਪਤਾ ਹੀ ਹੋਏਗਾ ਕਿ ਕਿਸ ਤਰ੍ਹਾਂ ਦੇ ਨਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਜੋ ਹੈ ਉਹ ਡਿਊਟੀ ਦੇ ਵਿੱਚ ਕੋਤਾਹੀ ਵਰਤਣ ਤੇ ਕਾਰਵਾਈ ਜੋ ਹੈ ਉਹ ਕੀਤੀ ਜਾਂਦੀ ਹੈ। ਹਰਮੀਤ ਸਿੰਘ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਸਿੱਧਾ ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਜੀ ਹਰਮੀਤ, ਵਾਕਈ ਹੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸੰਬੋਧਨ ਹੋਣ ਦੇ ਮਾਮਲੇ 'ਚ ਹੁਣ ਇੱਕ ਵੱਡੀ ਕਾਰਵਾਈ ਅਸੀਂ ਕਹਿ ਸਕਦੇ ਹਾਂ ਜੋ ਨਜ਼ਰ ਆ ਰਹੀ ਹੈ, ਕਿ ਕੁਝ ਅਹਿਮ ਜਾਣਕਾਰੀ ਹੈ?
ਦੇਖੋ, ਜਿਸ ਤਰ੍ਹਾਂ ਨਾਲ ਬੰਦੀ ਛੋੜ ਦਿਵਸ ਮੌਕੇ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਸ਼ਾਮਲ ਹੋਈਆਂ ਸੀ, ਕੀਰਤਨ ਦਾ ਪ੍ਰਵਾਹ ਚੱਲ ਰਿਹਾ ਸੀ। ਉਸ ਤੋਂ ਬਾਅਦ ਜਦੋਂ ਆਤਿਸ਼ਬਾਜ਼ੀ ਹੋਣੀ ਸ਼ੁਰੂ ਹੋਈ ਹੈ ਤਾਂ ਦੂਜੇ ਪਾਸੇ ਅਕਾਲ ਤਖਤ ਸਾਹਿਬ ਦੇ ਉੱਤੇ ਜਿੱਥੇ ਗਿਆਨੀ ਰਘਬੀਰ ਸਿੰਘ ਜੀ ਜਾ ਚੁੱਕੇ ਸਨ, ਤਾਂ ਉੱਥੇ ਬਾਕੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਤੇ ਬਾਕੀ ਹੋਰ ਮੁਲਾਜ਼ਮ ਉੱਥੇ ਤੈਨਾਤ ਸਨ। ਉਸ ਦੇ ਵਿੱਚ ਇੱਕ ਜਿਹੜੀ ਹੈ ਗੱਲ ਸਾਹਮਣੇ ਆਉਂਦੀ ਹੈ ਕਿ ਨਿਹੰਗ ਸਿੰਘ ਸਟੇਜ ਤੇ ਚੜ੍ਹ ਕੇ ਜਾਂ ਫਸੀਲ ਤੇ ਚੜ੍ਹ ਕੇ ਉੱਥੇ ਤਕਰੀਰ ਕਰਨਾ ਸ਼ੁਰੂ ਕਰਦੇ ਨੇ ਜਾਂ ਜਥੇਦਾਰ ਕਿਸੇ ਨੂੰ ਐਲਾਨਣ ਵਾਸਤੇ ਕੌਮ ਨੂੰ ਵੰਗਾਰਦੇ ਨੇ। ਪਰ ਇਹ ਜਿਹੜੀ ਵੀਡੀਓ ਸਾਹਮਣੇ ਆਉਂਦੀ ਹੈ, ਕਰਨੈਲ ਸਿੰਘ ਪੀਰ ਮੁਹੰਮਦ ਦੇ ਵੀਡੀਓ ਸਾਂਝੀ ਕਰਦੇ ਆ ਤੇ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ। ਬਾਕੀ ਸਿੱਖ ਕੌਮ ਵੀ ਇਹ ਕਾਰਵਾਈ ਦੀ ਮੰਗ ਕਰਦੀ ਹੈ, ਜਿਸ ਤੋਂ ਲੈ ਕੇ ਐਸਜੀਪੀਸੀ ਨੂੰ ਇਹ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਈ ਸੀ ਕਿ ਇਹ ਰਿਪੋਰਟ ਜਿਹੜੀ ਹੈ ਉਹ ਸੌਂਪੀ ਜਾਵੇ। ਉਸ ਤੋਂ ਬਾਅਦ ਹੁਣ ਇਹ ਬੀਤੇ ਕੱਲ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਦਾਖਲ ਹੋਈ ਹੈ। ਫਿਲਹਾਲ ਇਹ ਇਸ ਦੀ ਜਿਹੜੀ ਐਸਜੀਪੀਸੀ ਨੇ ਪੁਸ਼ਟੀ ਤੇ ਨਹੀਂ ਕੀਤੀ, ਪਰ ਐਸਜੀਪੀਸੀ ਦਾ ਕਹਿਣਾ ਕਿ ਇਹ ਜਲਦੀ ਇਸ ਦੀ ਜਿਹੜੀ ਹੈ ਪੂਰੀ ਤੌਰ ਤੇ ਜਾਣਕਾਰੀ ਦਿੱਤੀ ਜਾਏਗੀ ਕਿ ਕਿੰਨਾਂ ਨੂੰ ਕਿੰਨੇ ਕਿੰਨੇ ਜਿਹੜਾ ਜੁਰਮਾਨਾ ਲਾਇਆ ਗਿਆ।
ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ, ਉਹਨਾਂ ਨੂੰ ਵੀ ਜੁਰਮਾਨਾ ਲਾਇਆ ਗਿਆ। ਬਾਕੀ ਹੋਰ 8 ਜਿਹੜੇ ਉੱਥੇ ਮੁਲਾਜ਼ਮ ਤੈਨਾਤ ਸੀ, ਉਹਨਾਂ ਨੂੰ ਵੀ ਜਿਹੜਾ ਜੁਰਮਾਨਾ ਲੱਗਿਆ। ਅਤੇ ਬਾਕੀ ਜਿਹੜੀ ਹੋਰ ਕਾਰਵਾਈ ਹੈ, ਕਿਉਂਕਿ ਨਿਹੰਗ ਸਿੰਘ ਤੇ ਵੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਲਗਾਤਾਰ, ਨਿਹੰਗ ਸਿੰਘ ਤੇ ਬਾਕੀ ਉਹਨਾਂ ਦੇ ਜਿਹੜੇ ਨਾਲ ਆਏ ਸਿੰਘ ਸੀ, ਉਹਨਾਂ ਨੂੰ ਅਕਾਲ ਤਖਤ ਸਾਹਿਬ ਵਿਖੇ ਬੁਲਾਇਆ ਗਿਆ। ਔਰ ਨਿਹੰਗ ਸਿੰਘ ਨੇ ਬੀਤੇ ਸਮੇਂ ਇਹ ਗੱਲ ਆਖ ਦਿੱਤੀ ਸੀ ਕਿ ਮੈਨੂੰ ਜੋ ਅਕਾਲ ਤਖਤ ਸਾਹਿਬ ਸੇਵਾ ਲਾਏਗਾ, ਮੈਂ ਉਹ ਸਿਰ ਮੱਥੇ ਪ੍ਰਵਾਨ ਕਰਾਂਗਾ। ਸੋ ਇਸ ਜੇ ਬੰਦੀ ਛੋੜ ਦਿਵਸ ਤੋਂ ਜਿਹੜਾ ਫਸੀਲ ਤੇ ਤਕਰੀਰ ਦਾ ਮਾਮਲਾ ਸੀਗਾ, ਉਸ ਤੇ ਲੈ ਕੇ ਐਸਜੀਪੀਸੀ ਨੇ ਹੁਣ ਸਖਤੀ ਦਿਖਾਈ।
ਬਿਲਕੁਲ, ਨਿਹੰਗ ਸਿੰਘ ਨੂੰ ਇਸ ਬਾਬਤ ਕੀ ਸਜ਼ਾ ਦਿੱਤੀ ਜਾਏਗੀ, ਇਹ ਕੋਈ ਸਾਫ਼ ਹੋ ਪਾਇਆ ਹੈ? ਇਹ ਤੁਹਾਡੇ ਤੋਂ ਜਾਣਨਾ ਚਾਹਾਂਗੇ। ਦੂਜੇ ਪਾਸੇ ਜੋ ਹੈੱਡ ਗ੍ਰੰਥੀ ਮਲਕੀਤ ਸਿੰਘ ਨੇ, ਉਹਨਾਂ ਨੂੰ ਜਿਸ ਹਿਸਾਬ ਨਾਲ ਜੁਰਮਾਨਾ ਲਾਇਆ ਗਿਆ, ਕੀ ਉਹ ਇਸ ਤੋਂ ਸੰਤੁਸ਼ਟ ਨੇ ਜਾਂ ਇੰਜ ਕਹਿ ਲਿਆ ਜਾਏ ਕਿ ਉਹ ਇਸ ਸਜ਼ਾ ਨੂੰ ਪ੍ਰਵਾਨ ਕਰਦੇ ਨੇ?
ਦੇਖੋ ਮਨਪ੍ਰੀਤ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਮੌਰ ਜਥੇਬੰਦੀ ਹੈ ਸਿੱਖ ਕੌਮ ਦੀ ਔਰ ਅਕਾਲ ਤਖਤ ਸਾਹਿਬ ਸਰਵਉੱਚ, ਜਿਸ ਨੂੰ ਅਸੀਂ ਸੁਪਰੀਮ ਕਹਿ ਦਿੰਦੇ ਹਾਂ ਸਿੱਖਾਂ ਦਾ, ਉਹਨਾਂ ਦੇ ਵੱਲੋਂ ਹੁਕਮ ਸੀਗਾ ਕਿ ਐਸਜੀਪੀਸੀ ਇਸ ਮਾਮਲੇ ਨੂੰ ਲੈ ਕੇ ਜਾਂਚ ਪੜਤਾਲ ਕਰੇ ਔਰ ਜਾਂਚ ਪੜਤਾਲ ਤੋਂ ਬਾਅਦ ਜਿਹੜੇ ਹੁਕਮ ਹੋਇਆ ਕਿ ਜਿਨ੍ਹਾਂ ਦੀ ਗਲਤੀ ਪਾਈ ਗਈ ਹੈ, ਕਿਉਂਕਿ ਫਸੀਲ ਤੇ ਜੋ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਇਹ ਸਭ ਦੇਖਿਆ, ਉਹਨਾਂ ਨੇ ਰੋਕਿਆ ਵੀ ਨਹੀਂ, 10 ਮਿੰਟ ਤੱਕ ਲਗਾਤਾਰ ਨਿਹੰਗ ਸਿੰਘ ਮਾਈਕ ਤੇ ਬੋਲਦੇ ਰਹੇ ਤੇ ਉਸ ਨੂੰ ਲੈ ਕੇ ਐਸਜੀਪੀਸੀ ਨੇ ਸਾਫ਼ ਤੌਰ ਤੇ ਕਿਹਾ ਕਿ ਜੋ ਗੱਲ ਸਾਨੂੰ ਮਨਜ਼ੂਰ ਨਹੀਂ, ਉਹ ਗੱਲ ਹੋਈ ਹੈ ਔਰ ਜਿਸ ਤੋਂ ਬਾਅਦ ਮਰਿਆਦਾ ਦਾ ਜਿਹੜਾ ਘਾਣ ਉਹ ਵੀ ਕੀਤਾ ਗਿਆ, ਸਿੱਖ ਕੌਮ ਦੇ ਮਨ ਤੇ ਜਿਹੜਾ ਗਹਿਰਾ ਅਸਰ ਪਿਆ, ਜਿਸ ਕਰਕੇ ਇਹ ਜਿਹੜਾ ਜੁਰਮਾਨਾ ਲਾਇਆ ਗਿਆ। ਬਾਕੀ ਇਸ ਕੇਸ ਨੂੰ ਲੈ ਕੇ
ਜੀ ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਹਰਮੀਤ ਆਪਣੇ ਆਪ ਦੇ ਵਿੱਚ ਹੁਣ ਇਹ ਵੱਡੀ ਕਾਰਵਾਈ ਜੋ ਹੈ ਉਹ ਮੰਨੀ ਜਾ ਰਹੀ ਹੈ। ਦੂਜੇ ਪਾਸੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਕਈਆਂ ਨੂੰ ਤਨਖਾਹੀਆ ਕਰਾਰ ਵੀ ਦੇ ਦਿੱਤਾ ਜਾਂਦਾ ਹੈ, ਕਿਉਂਕਿ ਐਸਜੀਪੀਸੀ ਦੇ ਵੱਲੋਂ ਆਪਣੇ ਹਿਸਾਬ ਦੇ ਨਾਲ ਜੋ ਹੈ ਉਹ ਕਾਰਵਾਈ ਕੀਤੀ ਜਾਂਦੀ ਰਹੀ ਹੈ ਤੇ ਹੁਣ ਇਹ ਕਾਰਵਾਈਆਂ ਦਾ ਦੌਰ ਵੀ ਜਾਰੀ ਰਹੇਗਾ ਔਰ ਸਮਝਿਆ ਜਾ ਸਕਦਾ ਹੈ ਹਰਮੀਤ, ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾਕ੍ਰਮ ਜੋ ਹੈ ਉਹ ਸਾਹਮਣੇ ਨਾ ਆਏ, ਸੋ ਇਹ ਹੋਰਨਾਂ ਲਈ ਵੀ ਸਬਕ ਹੋਏਗਾ। ਹਰਮੀਤ, ਖੈਰ ਹਰਮੀਤ ਦੇ ਨਾਲ ਸਾਡਾ ਸੰਪਰਕ ਜੋ ਹੈ ਉਹ ਟੁੱਟ ਗਿਆ। ਬਹਰਹਾਲ ਸ਼ੁਕਰੀਆ ਹਰਮੀਤ ਤਮਾਮ ਜਾਣਕਾਰੀ ਲਈ। ਸੋ ਵਾਕਈ ਜਿਸ ਹਿਸਾਬ ਨਾਲ ਹੈੱਡ ਗ੍ਰੰਥੀ ਮਲਕੀਤ ਸਿੰਘ ਜੋ ਨੇ, ਉਹਨਾਂ ਨੂੰ 1 ਲੱਖ ਰੁਪਏ ਦਾ ਜੁਰਮਾਨਾ ਦੇਣਾ ਹੋਏਗਾ। ਇਸ ਦੇ ਨਾਲ ਹੀ 8 ਹੋਰ ਲੋਕ ਨੇ ਜਿਨ੍ਹਾਂ ਨੂੰ 25-25 ਹਜ਼ਾਰ ਰੁਪਏ ਦਾ ਜੁਰਮਾਨਾ ਦੇਣਾ ਹੋਏਗਾ। ਪੂਰਾ ਮਾਮਲਾ ਕੀ ਹੈ, ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੰਬੋਧਨ ਕੀਤਾ ਗਿਆ ਸੀ, ਨਿਹੰਗ ਸਿੰਘ ਦੇ ਵੱਲੋਂ ਜਬਰੀ ਸੰਬੋਧਨ ਕੀਤਾ ਗਿਆ ਸੀ। ਇਹ ਤਸਵੀਰਾਂ ਵੀ ਉਸ ਮੌਕੇ ਦੀਆਂ ਦੇਖ ਪਾ ਰਹੇ ਹੋ। ਹਾਲਾਂਕਿ ਜਦੋਂ ਇਹ ਸੰਬੋਧਨ ਕੀਤਾ ਗਿਆ ਤਾਂ ਫਿਰ ਇਸ ਨੂੰ ਲੈ ਕੇ ਇਤਰਾਜ਼ ਵੀ ਜਤਾਇਆ ਗਿਆ ਸੀ। ਖਾਸ ਤੌਰ ਤੇ ਕਰਨੈਲ ਸਿੰਘ ਪੀਰ ਮੁਹੰਮਦ ਜੋ ਨੇ, ਉਹਨਾਂ ਦੇ ਵੱਲੋਂ ਵੀ ਇਹ ਇਤਰਾਜ਼ ਜਤਾਇਆ ਗਿਆ ਕਿ ਅਜਿਹਾ ਕਿਸ ਤਰ੍ਹਾਂ ਹੋ ਸਕਦਾ ਹੈ, ਜਬਰੀ ਕਿਸ ਤਰ੍ਹਾਂ ਨਾਲ ਕੋਈ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੰਬੋਧਨ ਕਰ ਸਕਦਾ ਹੈ।